ਝਝੇੜੀ ਦੇ ਵਿੱਚ ਫੇਰ ਕੰਮ ਸ਼ੁਰੂ ਕੀਤਾ, ਕਿਆ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ 'ਚ?
ਦੇਖੋ, ਅਸੀਂ ਇੱਕ ਮਹੀਨੇ ਤੋਂ ਉੱਤੇ ਹੋ ਗਿਆ ਲਗਾਤਾਰ ਅਸੀਂ ਜਿਹੜਾ ਇਹ ਪਿੰਡਾਂ ਦੇ ਜਿਹੜੇ ਸੜਕਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਖਰਾਬ ਨੇ, ਜਿੱਥੇ ਆਉਣਾ ਜਾਣਾ ਹੀ ਬਹੁਤ ਦਿੱਕਤ ਆ ਰਹੀ ਹੈ। ਅਸੀਂ ਲਗਾਤਾਰ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਅਸੀਂ ਲੱਗੇ ਹੋਏ ਹਾਂ। ਸੋ ਅੱਜ ਉਸੀ ਤਹਿਤ ਅਸੀਂ ਅੱਜ ਝਝੇੜੀ ਪਿੰਡ ਦੀ ਜਿਹੜੀ ਫਿਰਨੀ ਹੈ, ਇਹਦੇ ਤੇ ਅਸੀਂ ਅੱਜ ਜਿਹੜਾ ਇਹ ਕੰਮ ਸ਼ੁਰੂ ਕੀਤਾ। ਮੈਂ ਇਹਨਾਂ ਨੂੰ ਪੁੱਛਿਆ ਵੀ ਇਹ ਕਦੋਂ ਦੀ ਬਣੀ ਹੋਈ ਹੈ, ਇਹ ਕਹਿੰਦੇ ਵੀ ਸਾਡੀ ਸੋਝੀ 'ਚ ਤਾਂ ਬਣੀ ਨਹੀਂ ਹੈਗੀ, ਵੀ ਇੰਨੀ ਪੁਰਾਣ, ਮਤਲਬ ਇਹਦੇ ਕਦੇ ਕਿਸੇ ਨੇ ਕਰਾਇਆ ਹੀ ਨਹੀਂ ਕੁਛ। ਸੋ ਬਹੁਤ ਬੁਰਾ ਹਾਲ ਹੈ, ਦੇਖੋ ਕਿੰਨੀ ਆਬਾਦੀ ਹੈ ਦੋਨੋਂ ਪਾਸੇ। ਸੋ ਅੱਜ ਅਸੀਂ ਇਸੀ ਤਹਿਤ ਜਿਹੜਾ ਇੱਥੇ ਆਪਣਾ ਅੱਜ ਮਸ਼ੀਨਰੀ ਲੈ ਕੇ ਪਹੁੰਚੇ ਹਾਂ। ਔਰ ਇਹਨੂੰ ਸ਼ਾਮ ਤੱਕ ਅਸੀਂ batmix ਪਾ ਕੇ ਇਹਨੂੰ ਜਿਹੜਾ ਮੋਟਰੇਬਲ ਕਰ ਦਾਂਗੇ।
ਕਿੰਨੇ ਕੁ ਪਿੰਡਾਂ ਦੇ ਵਿੱਚ ਤੁਸੀਂ ਇਹ ਹਲਕੇ ਦੇ ਵਿੱਚ ਜਾ ਚੁੱਕੇ ਹੋ ਇੱਥੇ?
ਮੈਂ ਕਹਿੰਦਾ ਜੀ ਲਗਭਗ ਸਾਰੇ ਹੀ ਹਲਕਾ ਲਗਭਗ ਕਵਰ ਕਰ ਲਿਆ ਤੇ ਬਹੁਤ ਪਿੰਡ ਨੇ ਜੀ, ਬਹੁਤ ਪਿੰਡ ਨੇ ਜੇ ਗਿਣੀਏ ਤੇ, ਕਿਉਂਕਿ ਇੱਕ ਸੜਕ ਪੰਜ ਪੰਜ ਸੱਤ ਸੱਤ ਪਿੰਡਾਂ ਨੂੰ ਜੋੜਦੀ ਹੈ। ਸੋ ਅਸੀਂ ਲੱਗੇ ਹੋਏ ਜੀ ਲਗਾਤਾਰ, ਜੋ ਵੀ ਹੋਰ ਹੋ ਸਕਦਾ ਹੋਇਆ ਅਸੀਂ ਜ਼ਰੂਰ ਕਰਾਂਗੇ।
ਗਿੱਲ ਸਾਹਿਬ, ਕਿੰਨਾ ਕੁ ਖਰਚਾ ਆ ਗਿਆ ਹਾਲੇ ਤੱਕ ਤੁਹਾਡੇ ਵੱਲੋਂ ਜਿੰਨੀਆਂ ਕਿ ਤੁਸੀਂ ਇਹ ਸੜਕਾਂ ਬਣਾਤੀਆਂ?
ਖਰਚਾ ਤਾਂ ਇਹ ਹੈ ਜੀ ਵੀ ਰੋਜ਼ ਪੰਜ ਸੱਤ ਲੱਖ ਲਾ ਕੇ ਘਰ ਨੂੰ ਜਾਈਦਾ ਜੀ, ਤੇ ਲੱਗੇ ਹੋਏ ਆ, ਬਸ ਲਗਾਤਾਰ ਲੱਗੇ ਹੋਏ ਆ ਜੀ।
ਅੱਛਾ ਜੀ। ਠੀਕ ਹੈ ਜੀ।
ਤੇ ਬਾਕੀ ਖਰਚਾ ਤਾਂ ਮਤਲਬ ਦੇਖੋ ਬਾਅਦ ਦੀਆਂ ਗੱਲਾਂ ਨੇ, ਪਰ ਲੋਕਾਂ ਦੀ ਜਿਹੜੀ ਔਖਿਆਈ ਹੈ ਉਹਦੇ ਮੂਹਰੇ ਖਰਚੇ ਖੁਰਚੇ ਕੁਝ ਵੀ ਮਾਇਨਾ ਨਹੀਂ ਰਖਾਉਂਦੇ ਜੀ। ਇੰਨੀ ਜਿਹੜੀ ਦਿੱਕਤ ਜਿਹੜਾ ਲੋਕ ਜੀ ਰਹੇ ਨੇ, ਸਕੂਲਾਂ ਵਾਲੇ ਬੱਚੇ, ਦਵਾਈ ਬੂਟੀ ਵਾਲੇ, ਜੌਬ ਤੇ ਜਾਣ ਵਾਲੇ, ਨਿੱਤ ਦੇ ਜਿਹੜੇ ਕੰਮਾਂ ਤੇ ਜਾਂਦੇ ਨੇ, ਮਤਲਬ ਅਸੀਂ ਜੇ ਤੁਸੀਂ ਇੱਕ ਵਾਰੀ ਤੁਸੀਂ ਵੀ ਸਾਡੇ ਨਾਲ ਰਹੇ ਆ ਜੀ, ਆਪਾਂ ਤਾਂ ਕਿਤੇ ਦੁੱਖ ਦੇ ਸੁੱਖ ਦੇ ਜਾਣਾ ਹੁੰਦਾ, ਤੇ ਜੇ ਅਸੀਂ ਇੱਕ ਵਾਰੀ ਜਾਣਾ ਤਾਂ ਵੀ ਮਤਲਬ ਡਰ ਲੱਗਦਾ, ਇਹਨਾਂ ਦੇ ਰੋਜ਼ ਸਵੇਰੇ ਸ਼ਾਮ ਜਾਣਾ ਹੁੰਦਾ। ਸੋ ਬਹੁਤ ਬੜੀ ਦਿੱਕਤ ਸੀ ਇਹ ਹਲਕੇ 'ਚ।
ਤੁਸੀਂ ਕਹਿ ਰਹੇ ਹੋ ਵੀ ਪਿੰਡ ਦੇ ਲੋਕਾਂ ਦਾ ਕਹਿਣਾ ਵੀ ਇਹ ਬਣੀ ਨਹੀਂ, ਬਹੁਤ ਦੇਰ ਹੋ ਗਈ। ਅਕਾਲੀ ਦਲ ਦੀ, ਤੁਸੀਂ ਅਕਾਲੀ ਦਲ ਵਿੱਚ ਵੀ ਰਹੇ ਹੋ ਪਹਿਲਾਂ, ਕਾਂਗਰਸ ਵੀ, ਸਾਰੀਆਂ ਪਾਰਟੀਆਂ ਦੇ ਵਿੱਚ ਆਹ ਸਰਕਾਰਾਂ ਬਣਦੀਆਂ, ਕਿਆ ਇਹਨਾਂ ਲੋਕਾਂ ਨਾਲ ਅੱਜ ਤੱਕ ਪਿੰਡ ਦੇ ਵਿੱਚ ਪਹੁੰਚੇ ਨਹੀਂ ਕਰੇ ਉਹਨਾਂ ਤੱਕ, ਮੰਤਰੀਆਂ ਤੱਕ? ਜਿਹੜੇ
ਹੁਣ ਇਹ ਤਾਂ ਜੀ ਮੈਂ ਤਾਂ ਦੇਖੋ ਦੋ ਹਜ਼ਾਰ ਸਤਾਰਾਂ 'ਚ ਜੁਆਇਨ ਕੀਤਾ ਸੀ ਜੀ, ਤੇ ਉਸ ਤੋਂ ਪਹਿਲਾਂ ਇਹ ਹੁਣ ਇਹ ਦੱਸ ਸਕਦੇ ਨੇ ਵੀ ਪਹੁੰਚ ਕੀਤੀ ਸੀ, ਉਹ ਬਣੀ ਜਾਂ ਨਹੀਂ ਬਣੀ, ਕਿਉਂ ਨਹੀਂ ਬਣੀ, ਪਰ ਇਹ ਹੈ ਵੀ ਇਹ ਬਣੀ ਨਹੀਂ ਹੈਗੀ। ਇਹ ਸਰਕਾਰਾਂ ਕਿੰਨੀਆਂ ਹੀ ਲੰਘ ਲਈਆਂ, ਭਾਵੇਂ ਦੋ ਤਿੰਨ ਸਰਕਾਰਾਂ ਪਿਛਲੀਆਂ ਪਾਰਟੀਆਂ ਦੀਆਂ ਵੀ ਤੇ ਆ ਹੁਣ ਸਰਕਾਰ ਵੀ, ਇਹ ਇਹ ਇਹਨਾਂ ਦੇ ਮੂੰਹੋਂ ਹੀ ਸੁਣਿਆ ਵੀ ਇਹ ਬਿਲਕੁਲ ਨਹੀਂ ਬਣਾਈ।
ਗਿੱਲ ਸਾਹਿਬ ਇਸ
ਤੁਹਾਡੇ ਵੱਲੋਂ ਲਗਾਤਾਰ ਜੰਮ ਜਾਰੀ ਰਹੇਗੀ ਮੁਹਿੰਮ ਇਹ?
ਹਾਂ, ਅਸੀਂ ਜੀ ਜ਼ਰੂਰ ਜਿੰਨਾ ਕੁ ਹੋ ਸਕਿਆ, ਜਿੰਨਾ ਕੁ ਮਹਾਰਾਜ ਸਾਨੂੰ ਬਖਸ਼ਿਸ਼ ਕਰੂਗਾ, ਜਿੰਨੀ ਕੁ ਸੇਵਾ ਲੈਣੀ ਚਾਹੂਗਾ, ਅਸੀਂ ਜ਼ਰੂਰ ਕਰਾਂਗੇ ਸੇਵਾ।
ਗਿੱਲ ਸਾਹਿਬ, ਇਸ ਪਿੰਡ ਦੇ ਵੀ ਕਾਫੀ ਸਰਪੰਚ ਪਹਿਲਾਂ ਕਾਫੀ ਸਰਕਾਰਾਂ ਵਿੱਚ ਆਏ ਆ, ਤਾਂ ਉਹਨਾਂ ਵੱਲੋਂ ਵੀ ਕੋਈ ਉਪਰਾਲਾ ਨਹੀਂ ਕੀਤਾ ਗਿਆ ਜੀ?
ਹੁਣ ਇਹ ਤਾਂ ਪਿੰਡ ਵਾਲੇ ਦੱਸਣਗੇ ਜੀ, ਕਿਉਂਕਿ ਮੇਰੇ ਹੁੰਦੀ ਤਾਂ ਦੇਖੋ ਸਰਕਾਰਾਂ ਦੂਜੀਆਂ ਕਾਂਗਰਸ ਦੀ ਆਈ ਹੈ ਤੇ ਫਿਰ ਹੁਣ ਆਮ ਆਦਮੀ ਪਾਰਟੀ ਦੀ ਹੈ, ਤੇ ਅਪਰੋਚ ਤਾਂ ਕਰਦੇ ਹੋਣਗੇ, ਹੁਣ ਕੀ ਕਾਰਨ ਇਹ ਵੀ ਨਹੀਂ ਬਣੀ।
ਜੀ।
ਪਰ ਤੁਸੀਂ ਦੇਖੋ ਵੀ ਕਿੱਡਾ ਵੱਡਾ ਪਿੰਡ ਹੈ, ਤੇ ਖਰੜ ਸ਼ਹਿਰ ਦੇ ਨਾਲ ਹੈ ਔਰ ਦੋਨੋਂ ਪਾਸੇ ਆਬਾਦੀ ਕਿੰਨੀ ਹੈ, ਪਰ ਤੁਸੀਂ ਸੜਕ ਦਾ ਹਾਲ ਦੇਖੋ ਕਿੰਨਾ ਮਾੜਾ।
ਸਤਾਈ
ਇਹ ਪਿੰਡ ਦੀ ਫਿਰਮੀ ਹੈ ਕਿ ਪੀ ਡਬਲਯੂ ਡੀ ਰੋਡ ਹੈ ਇਹ?
ਇਹ ਫਿਰਨੀ ਹੈ, ਇਹ ਫਿਰਨੀ ਹੈ ਜੀ।
ਸਤਾਈ ਦੇ ਇਲੈਕਸ਼ਨਾਂ ਵਾਸਤੇ ਗਿੱਲ ਸਾਹਿਬ ਫਿਰ ਤਿਆਰੀ ਹੈ?
ਰਾਮ ਸਿੰਘ ਹੈ ਜੀ।
ਤੁਸੀਂ ਕੀ ਪਿੰਡ ਦੇ ਤੁਹਾਡੇ ਕੋਲ
ਪਿੰਡ ਦਾ ਜੀ ਮੈਂ ਸੇਵਾਦਾਰ ਹੀ ਸਮਝ ਲਓ।
ਜੀ ਕੋਈ ਮੈਂਬਰ ਪੰਚਾਇਤ ਹੋ ਕੀ?
ਮੰਜਾ ਪੰਚਾਇਤ ਮੈਂਬਰ ਸਾਡਾ ਬ੍ਰਦਰ ਸਰਪੰਚ ਸਾਹਿਬ ਪਰਮਜੀਤ ਸਿੰਘ ਰਾਣਾ ਤੇ ਹੋਰ ਸਾਡੇ।
ਹਾਂਜੀ। ਆ ਫਿਰਮੀ ਬਾਰੇ ਤੁਸੀਂ ਗਿੱਲ ਸਾਹਿਬ ਤੱਕ ਪਹੁੰਚ ਕੀਤੀ ਹੈ, ਕਿਆ ਤੁਸੀਂ ਪਿੰਡ ਦੇ ਲੋਕਾਂ ਨੇ ਕਦੇ ਸਰਕਾਰੀ ਦਰਬਾਰੇ ਕਿਸੇ ਗੱਲ ਨਹੀਂ ਕੀਤੀ ਅੱਜ ਤੱਕ?
ਅਸੀਂ ਸਾਰੇ ਸਰਕਾਰਾਂ ਨੂੰ ਦੱਸ ਚੁੱਕੇ ਪਹਿਲਾਂ, ਸੰਨ ਸੰਤਾਲੀ ਤੋਂ ਦੇਖ ਲਓ ਦੇਸ਼ ਆਜ਼ਾਦ ਹੋ ਚੁੱਕਿਆ, ਸਾਡੇ ਫਿਰ ਪਿੰਡ ਦੀ ਫਿਰਨੀ ਨਹੀਂ ਅੱਜ ਤੱਕ ਬਣੀ ਹੈ। ਅਸੀਂ ਇਸ ਤੋਂ ਇਲਾਵਾ ਸਰਕਾਰਾਂ ਤੇ ਪਹੁੰਚ ਕਰਕੇ ਵੀ ਮੁੜ ਕੇ ਪੀ ਡਬਲਿਊ ਡੀ ਮਹਿਕਮੇ ਨੂੰ ਅਸੀਂ ਚਿੱਠੀਆਂ ਵੀ ਲਿਖ ਕੇ ਦੇ ਚੁੱਕੇ, ਇਹ ਨਹੀਂ ਬਣੀ। ਇਹਦਾ ਪਰਮਾਤਮਾ ਨੇ ਜਿਹਦੇ ਹੱਥ ਸਿਹਰਾ ਰੱਖਿਆ, ਸਿਰ 'ਤੇ ਰੱਖਣਾ, ਉਹਨਾਂ ਦੇ ਹੱਥ ਸਿਰ 'ਤੇ ਰੱਖਣਾ ਸੀਗਾ। ਇਹ ਗਿੱਲ ਸਾਹਿਬ ਨੂੰ ਸਿਹਰਾ ਜਾਣਾ ਸੀਗਾ ਇਹਦਾ, ਇਹਨਾਂ ਨੇ ਸੇਵਾ ਕਰਨੀ ਸੀ, ਇਹਨਾਂ ਦੇ ਚਰਨ ਕਮਲਾਂ ਨਾਲ ਇਹ ਸੇਵਾ ਹੋਣੀ ਸੀਗੀ ਤੇ ਅੱਜ ਪਰਮਾਤਮਾ ਨੇ ਉਹ ਦਿਨ ਲਿਆਏ ਤੇ ਅੱਜ ਇਹ ਸੇਵਾ ਸ਼ੁਰੂ ਹੋ ਗਈ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ
ਪਰਮਜੀਤ ਸਿੰਘ ਜੀ।
ਹਾਂਜੀ ਸਰਪੰਚ ਸਾਹਿਬ, ਤੁਸੀਂ ਸਰ ਪਿੰਡ ਦੇ ਹੈ ਨਾ?
ਹਾਂਜੀ, ਅਸੀਂ ਆਪਣਾ ਪੀ ਡਬਲਿਊ ਡੀ ਕੋਲ ਵੀ ਗਏ ਸੀਗੇ ਜੀ, ਉਹਨਾਂ ਨੂੰ ਦਿਆ ਸੀਗਾ ਮਤਾ ਪਾ ਕੇ, ਉਹ ਕਹਿੰਦੇ ਵੀ ਅਸੀਂ ਦੇਖਦੇ ਹਾਂ, ਕਹਿੰਦੇ ਬਣਾਉਂਦੇ ਹਾਂ, ਅੱਜ ਤੱਕ ਤਾਂ ਬਣਾਈ ਨਹੀਂ ਹੈ ਜੀ।
ਅੱਛਾ, ਦੱਸੋ ਤੁਸੀਂ ਇਹ ਫਿਰਨੀ ਬਾਰੇ।
ਫਿਰ ਅਸੀਂ ਅਨਮੋਲ ਗਗਨ ਕੋਲ ਵੀ ਗਏ ਸੀਗੇ, ਉਹਨਾਂ ਨੇ ਸਾਫ਼ ਜਵਾਬ ਦੇ ਦਿੱਤਾ ਕਿ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ ਵੀ ਪੀ ਡਬਲਿਊ ਡੀ ਦੇ ਵਿੱਚ ਵੀ।
ਹਾਂਜੀ ਹਾਂਜੀ।
ਬਾਕੀ ਉਸ ਤੋਂ ਬਾਅਦ ਫੇਰ ਦੁਬਾਰੇ ਗਏ, ਮੈਂ ਕਿਹਾ ਜੀ ਦੱਸੋ ਜੀ ਕੁਛ, ਮੈਂ ਕਿਹਾ ਜੇ ਨਹੀਂ ਬਣਾ ਸਕਦੇ ਅਸੀਂ ਨਰੇਗਾ ਤੋਂ ਬਣਾਈਏ, ਕਹਿੰਦੇ ਦੱਸਦੇ ਹਾਂ ਜੀ, ਹਜੇ ਤੱਕ ਤਾਂ ਕੁਛ ਦੱਸਿਆ ਨਹੀਂ ਹੈਗਾ ਜੀ।
ਹੂੰ।
ਜਦੋਂ ਤੁਹਾਨੂੰ ਅਜਿਹਾ ਜਵਾਬ ਮਿਲਿਆ ਤਾਂ ਤੁਹਾਡੇ ਪਿੰਡ ਵਾਲਿਆਂ 'ਚ ਕੀ ਆਇਆ ਦਿਮਾਗ ਦੇ ਵਿੱਚ ਵੀ?
ਅਤੇ ਪੰ ਪੰਜਾਬ ਸਰਕਾਰ ਵੱਲ ਤੋਂ ਸਾਡੇ ਪਿੰਡ ਨੂੰ ਅੱਜ ਤੱਕ ਪੰਜੀ ਨਹੀਂ ਆਈ ਚਾਰ ਸਾਲ ਚਾਰ ਸਾਲ ਵਿੱਚ ਜੀ। ਅਤੇ ਸਾਲ ਕੁ ਮੈਨੂੰ ਵੀ ਹੋ ਗਿਆ ਜੀ ਬਣੇ ਨੂੰ, ਅਤੇ ਮੈਨੂੰ ਅਜੇ ਤੱਕ ਵੀ ਮਤਲਬ ਅਨਮੋਲ ਗਗਨ ਤੋਂ ਪੰਜੀ ਪੈਸੇ ਨਹੀਂ ਆਏ ਸਾਡੇ ਪਿੰਡ ਨੂੰ।
ਨਹੀਂ, ਸਰਕਾਰ ਤੁਹਾਡੇ ਪਿੰਡ ਦੇ ਅੱਜ ਕੋਈ ਗ੍ਰਾਂਟ ਨਹੀਂ ਆਈ?
ਕੋਈ ਗ੍ਰਾਂਟ ਜਿੰਨੇ ਪੈਸੇ ਪਏ ਸੈਂਟਰ ਤੋਂ ਆਏ ਜੀ।
ਠੀਕ ਹੈ।